ਇਹ ਜੀ ਸਿਰਫ 1500 ਰੁਪਏ ਦਾ ਲੈਣ ਦੇਣ ਸੀਗਾ ਜੀ ਮੁੰਡੇ ਦਾ, ਤੇ ਬਸ ਇੰਨਾ ਕਹਿ ਕੇ ਆਏ ਆ ਜੀ ਪੈਸੇ ਦੇ ਦਿਓ। ਆਪਾਂ ਉੱਥੇ ਘਰ ਦੇ ਵੀ ਉਹਨਾਂ ਦੇ ਬਾਹਰ ਬੈਠੇ ਸੀ, ਆਪਾਂ ਕਿਸੇ ਨੂੰ ਕੁਝ ਨਹੀਂ ਫਾਲਤੂ ਬੋਲਿਆ।
ਜੇ ਕਿ ਵੀ ਤੁਸੀਂ ਇਦਾਂ ਦੇ ਕੰਮ ਕਿਉਂ ਕਰਦੇ ਆ ਯਾਰ? ਆਹ ਦੇਖੋ ਬੰਦੇ ਦਾ ਸਿਰ ਪਾੜਿਆ ਪਿਆ, ਕਿਸ ਵੇਸ ਤੇ ਪਾੜਿਆ? ਸਿਰਫ ਇੱਕ 1500 ਰੁਪਏ ਪਿੱਛੇ।
ਗੱਲਾਂ ਗੱਲਾਂ 'ਚ ਕਰਦੇ ਕਰਦੇ ਉਧਰੋਂ 15-20 ਮੁੰਡੇ ਇਕੱਠੇ ਆ ਗਏ। ਉਹਨਾਂ ਦੇ ਪਹਿਲਾਂ ਇਹਦੇ ਦਾਤ ਕਰਾਇਆ, ਫਿਰ ਮੇਰੇ ਭਰਾ ਦੇ ਕਰਾਇਆ।
ਬੰਦੇ ਦੇ ਇੰਨੇ ਟਾਂਕੇ ਲੱਗਿਆ, ਡਾਕਟਰ, ਮੈਂ ਨਹੀਂ ਕਹਿ ਰਿਹਾ, ਡਾਕਟਰ ਕਹਿ ਰਹੇ ਵੀ ਪਾਗਲ ਹੋਣ ਦੇ ਚਾਂਸ ਹੈਗੇ ਇਹਦੇ। ਜਿਹੜੇ ਕਹਿ ਰਹੇ ਆ ਵੀ ਤੈਨੂੰ ਅਸੀਂ ਮਾਰ ਦਾਂਗੇ, ਤੈਨੂੰ ਵੱਢ ਦਾਂਗੇ ਜੇ ਕਿਤੇ ਗਿਆ ਤਾਂ, ਵੀ ਜੇ ਹੁਣ ਇਹ ਇੰਨਾ ਵੱਢ ਦਿੱਤਾ ਤੇ ਹੁਣ ਕਿੰਨਾ ਕੁ ਮਾਰਨਾ ਇਹਨੂੰ, ਜਾਨੋਂ ਮਾਰ ਦਿੰਦੇ ਭਰਾਵਾ।
ਰੋਡ ਤੇ ਜਿਹੜੇ ਮੁੰਡੇ ਖੜੇ ਸੀਗੇ ਸਾਡੇ ਗਲੀ ਦੇ ਰੋਡ ਤੇ, ਉੱਥੇ ਹੀ 25 ਦੇ ਮੁੰਡੇ ਖੜੇ ਸੀਗੇ।
ਪਾਇਆ ਪਰਚੇ ਪਾ ਕੇ ਅੰਦਰ ਸਿੱਟਿਆ ਹੋਵੇ, ਅੰਦਰ ਜੇਲ੍ਹਾਂ ਦੇ ਵਿੱਚ ਸਿੱਟੇ ਹੋਣ, ਭਰੀਆਂ ਹੋਣ ਜੇਲ੍ਹਾਂ ਦੀਆਂ, ਦੁਬਾਰਾ ਅਗਲੇ ਆਉਣਗੇ ਨਹੀਂ।
ਕੋਈ ਸੁਣਵਾਈ ਨਹੀਂ ਹੋਈ ਸਰ। ਉਹਨਾਂ ਨੂੰ ਪ੍ਰਸ਼ਾਸਨ ਦਾ ਕੋਈ ਡਰ ਨਹੀਂ। ਉਹਨਾਂ ਨੂੰ ਰਾਤ ਨੂੰ ਮਤਲਬ ਮੈਨੂੰ ਧਮਕੀਆਂ ਆ ਰਹੀਆਂ ਨੇ, ਕਿਸੇ ਨੂੰ ਧਮਕੀ ਨਹੀਂ ਆਈ, ਮੈਨੂੰ ਧਮਕੀ ਆ ਰਹੀ ਹੈ ਜੇ ਬਾਈ ਅਗਰ ਤੂੰ ਕਿੱਥੇ ਵੀ ਗਿਆ ਜਾਂ ਕੁਝ ਵੀ ਕੀਤਾ ਤੇ ਉਹ ਮੈਨੂੰ ਮਾਂ ਭੈਣਾਂ ਦੀ ਗਾਲਾਂ ਕੱਢ ਰਿਹਾ ਜੀ, ਮੈਂ ਤੈਨੂੰ ਛੱਡੂੰਗਾ ਨਹੀਂ।
ਉਸ ਮੁਲਾਜ਼ਮ ਨੇ ਕਿਹਾ, ਬਾਈ ਨੇ, ਕੱਲਾ ਮੁਲਾਜ਼ਮ ਬਜ਼ੁਰਗ ਬੰਦਾ ਬੈਠਾ ਹੋਇਆ ਉੱਥੇ, ਕਹਿੰਦੇ ਮੈਂ ਇਹ ਇਹਨਾਂ ਦਾ ਕਹਿਣਾ ਹੈਗਾ, ਕਹਿੰਦੇ ਵੀ ਉਹ ਕਹਿੰਦੇ ਵੀ ਮੈਂ ਚੌਂਕੀ ਛੱਡ ਕੇ ਕਿੱਥੇ ਚਲਾ ਜਾਊਂਗਾ, ਜੇ ਮੈਂ ਚੌਂਕੀ ਛੱਡ ਕੇ ਚਲਾ ਗਿਆ ਤੇ ਪਿੱਛੇ ਕੁਝ ਹੋਰ ਹੋਰ ਹੋ ਜਾਊ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਗੱਲ ਕਰਾਂਗੇ Ludhiana ਸ਼ਹਿਰ ਦੀ, ਤਾਂ Ludhiana ਸ਼ਹਿਰ ਦੇ ਵਿੱਚ ਆਏ ਦਿਨ ਲਗਾਤਾਰ ਕ੍ਰਾਈਮ ਗ੍ਰਾਫ ਅਗਰ ਕਰਦੀ ਹੈ ਤਾਂ ਕ੍ਰਾਈਮ ਗ੍ਰਾਫ ਜਿਹੜਾ ਹੈ ਲਗਾਤਾਰ ਵਧ ਰਿਹਾ ਹੈ। ਗੁੰਡਾਗਰਦੀ ਦਾ ਨਾਚ ਜਿਹੜਾ ਹੈ ਨੰਗਾ ਸਰੇਆਮ ਦੇਖਣ ਨੂੰ ਮਿਲਦਾ ਲਗਾਤਾਰ। ਗਲੀਆਂ ਗਲੀਆਂ ਦੀ ਗੱਲ ਕਰੀਏ ਤਾਂ ਗਲੀਆਂ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਲਗਾਤਾਰ ਪ੍ਰਸ਼ਾਸਨ ਦਾ ਜਿਹੜਾ ਖੌਫ ਹੈ ਕਿਤੇ ਨਾ ਕਿਤੇ ਖਤਮ ਹੁੰਦਾ ਨਜ਼ਰ ਆ ਰਿਹਾ। ਸੋ ਉਹਨਾਂ ਦੇ ਬਿਲਕੁਲ ਸਪੋਰਟ ਦੇ ਵਿੱਚ ਬਾਬਾ ਜੀ ਹੋਣੇ ਵੀ ਖੜੇ ਨੇ, ਸੋ ਗੱਲਬਾਤ ਕਰ ਲੈਣੇ। ਕਾਰਨ ਕੀ ਹੈਗਾ ਅੱਜ ਨੌਜਵਾਨਾਂ ਨੂੰ ਜਿਹੜਾ ਬਾਬਾ ਜੀ ਦੇ ਛਾਉਣੇ ਦੇ ਉੱਤੇ ਆਣਾ ਪਿਆ? ਕਾਰਨ ਕੀ ਹੈਗਾ? ਕੀ ਕਰ ਉਹਨਾਂ ਨੂੰ ਜਿਹੜਾ ਇਨਸਾਫ ਨਹੀਂ ਮਿਲਿਆ ਜਾਂ ਕਿਸ ਕਾਰਨ ਉਹਨਾਂ ਨੇ ਜਿਹੜਾ ਬਾਬਾ ਜੀ ਦਾ ਸਹਾਰਾ ਲਿੱਤਾ? ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਦੱਸ ਦਈਏ ਵੀ ਆਪਾਂ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦੇ ਰੇਂਜ ਦੇ ਹੇਠਾਂ ਰਹਿੰਦੇ ਆ ਜਥੇਦਾਰਾਂ ਦੇ, ਤੇ ਸਾਡੇ ਕੋਲ ਇਹ ਸੇਵਾ ਲੁੱਟਦੇ ਰਹਿੰਦੇ, ਉਹਨਾਂ ਨੇ ਡਿਊਟੀ ਲਾਈ ਆ। ਜੋ ਕਿ ਅੱਜ ਫਿਰ ਇੱਕ ਮਸਲਾ ਆਇਆ ਪ੍ਰਵਾਸੀ ਵੀਰਾਂ ਦਾ। ਪ੍ਰਵਾਸੀ ਕਹੂੰਗਾ, ਜਿਹੜੇ ਵੀਰ ਹੁੰਦੇ ਆ ਉਹ ਤਾਂ ਵਧੀਆ ਹੁੰਦੇ, ਵਧੀਆ ਕੰਮ ਕਰਦੇ ਆ। ਜਿਹੜੇ ਭਈਏ ਥੋੜੇ ਜਿਹੇ ਕੁਛ ਹੁੰਦੇ ਆ, ਉਹ ਥੋੜੇ ਜਿਹਾ ਹਟ ਕੇ ਹੋ ਜਾਂਦਾ, ਉਹ ਸ਼ਰਾਰਤੀ ਅਫਸਰਾਂ ਚ ਆ ਜਾਂਦੇ, ਸ਼ਰਾਰਤੀ ਅਫਸਰ ਹੋ ਜਾਂਦੇ ਆ। ਇਹਨਾਂ ਨੇ ਕੀ ਕੀਤਾ ਹੈਗਾ ਜੇ ਕਿ ਵੀ ਤੁਸੀਂ ਇਦਾਂ ਦੇ ਕੰਮ ਕਿਉਂ ਕਰਦੇ ਆ ਯਾਰ? ਆਹ ਦੇਖੋ ਬੰਦੇ ਦਾ ਸਿਰ ਪਾੜਿਆ ਪਿਆ, ਕਿਸ ਵੇਸ ਤੇ ਪਾੜਿਆ? ਸਿਰਫ ਇੱਕ 1500 ਰੁਪਏ ਪਿੱਛੇ। 1500 ਰੁਪਏ ਪਿੱਛੇ ਪੱਤਰਕਾਰ ਜੀ ਸਿਰ ਪਾੜਿਆ ਪਿਆ। ਇਹ ਬੰਦੇ ਦੇ ਇੰਨੇ ਟਾਂਕੇ ਲੱਗਿਆ, ਡਾਕਟਰ, ਮੈਂ ਨਹੀਂ ਕਹਿ ਰਿਹਾ, ਡਾਕਟਰ ਕਹਿ ਰਹੇ ਵੀ ਪਾਗਲ ਹੋਣ ਦੇ ਚਾਂਸ ਹੈਗੇ ਇਹਦੇ, ਵੀ ਇੰਨਾ ਬੁਰਾ ਹਾਲ ਹੈ ਇਹਦਾ। ਫਿਰ ਵੀ ਚੱਲ ਕੇ ਮੇਰੇ ਕੋਲੇ ਆਇਆ, ਕਹਿੰਦਾ ਬਾਬਾ ਜੀ ਮੇਰੀ ਮਦਦ ਕਰੋ ਵੀ ਮੈਨੂੰ ਹਜੇ ਵੀ ਧਮਕੀਆਂ ਆ ਰਹੀਆਂ ਉਹ ਬੰਦਿਆਂ ਦੀਆਂ, ਉਹ ਪ੍ਰਵਾਸੀ ਵੀਰਾਂ ਦੀ ਬੰਦਿਆਂ ਦੀਆਂ, ਵੀ ਜਿਹੜੇ ਕਹਿ ਰਹੇ ਆ ਵੀ ਤੈਨੂੰ ਅਸੀਂ ਮਾਰ ਦਾਂਗੇ, ਤੈਨੂੰ ਵੱਢ ਦਾਂਗੇ ਜੇ ਕਿਤੇ ਗਿਆ ਤਾਂ। ਵੀ ਜੇ ਹੁਣ ਇਹ ਇੰਨਾ ਵੱਢ ਦਿੱਤਾ ਤੇ ਹੁਣ ਕਿੰਨਾ ਕੁ ਮਾਰਨਾ ਇਹਨੂੰ, ਜਾਨੋਂ ਮਾਰ ਦਿੰਦੇ ਭਰਾਵਾ। ਮਾਰ ਦੋ, ਆ ਖੜਾ, ਆ ਜਾਓ, ਦੇਖ ਲਓ, ਮਾਰ ਦੋ। ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਬੰਦੇ ਬਣ ਜਾਓ ਯਾਰ, ਐਦਾਂ ਦਾ ਕੰਮ ਨਾ ਕਰੋ। ਵੀ ਜਿਹੜਾ ਸਰਕਾਰ ਨੂੰ ਵੀ ਇਹੀ ਕਹਿਣਾ ਚਾਹੁੰਦੇ ਵੀ ਇਹਨਾਂ ਤੇ ਬਣਦੀ ਕਾਰਵਾਈ ਕਿਉਂ ਨਹੀਂ ਕਰਦੇ, ਇਹਨਾਂ ਤੇ ਫਟਾਫਟ ਨੱਥ ਪਾਈ ਜਾਵੇ ਵੀ ਅੱਗੇ ਕੋਈ ਇਦਾਂ ਦਾ ਹਮਲਾ ਨਾ ਕਰਨ।
ਠੀਕ ਹੈ ਨਾ ਪੱਤਰਕਾਰ ਜੀ? ਤੇ ਇਹ ਜਿਹੜੀ ਚੀਜ਼ਾਂ ਨੇ, ਇਹ ਚੀਜ਼ਾਂ ਦੇ ਨੱਥ ਪਾਉਣੀ ਚਾਹੀਦੀ ਹੈਗੀ ਆ। ਇਹ ਜਿਹੜੇ ਸਾਡੇ ਪੰਜਾਬ ਦੇ ਵਿੱਚ, ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਹਰ ਰੋਜ਼ ਤੋਂ ਰੋਜ਼ ਕਿਉਂ ਮਸਲੇ ਉੱਠਦੇ ਪਏ ਆ? ਰੋਜ਼ ਤੋਂ ਰੋਜ਼ ਕਿਉਂ ਇਦਾਂ ਉੱਠਦੇ ਪਏ ਆ ਮਸਲੇ? ਕਿਉਂ ਨਹੀਂ ਸਰਕਾਰ ਸਾਡੀ ਨੱਥ ਪਾਉਂਦੀ ਪਈ?
ਕ੍ਰਾਈਮ ਵਧਣ ਦਾ ਕਾਰਨ ਕੀ ਹੈਗਾ? ਲਗਾਤਾਰ ਕ੍ਰਾਈਮ ਵਧ ਰਿਹਾ, ਕੀ ਲੱਗਦਾ ਵੀ ਡਰ ਕਿਤੇ ਨਾ ਕਿਤੇ ਖਤਮ ਹੋ ਰਿਹਾ, ਖੌਫ ਖਤਮ ਹੋ ਰਿਹਾ?
ਮੈਨੂੰ ਲੱਗਦਾ ਉਹੀ ਹੋ ਰਿਹਾ ਹੈਗਾ, ਸਰਕਾਰ ਦਾ ਖੌਫ ਖਤਮ ਹੋ ਗਿਆ। ਜੇ ਸਰਕਾਰ ਨੱਥ ਪਾਵੇ ਤਾਂ ਖੌਫ ਕਿੱਦਾਂ ਇਦਾਂ ਦਾ ਕੰਮ ਹੋ ਜਾਣੇ? ਪਾਇਆ ਪਰਚੇ ਪਾ ਕੇ ਅੰਦਰ ਸਿੱਟਿਆ ਹੋਵੇ, ਅੰਦਰ ਜੇਲ੍ਹਾਂ ਦੇ ਵਿੱਚ ਸਿੱਟੇ ਹੋਣ, ਭਰੀਆਂ ਹੋਣ ਜੇਲ੍ਹਾਂ ਦੀਆਂ, ਦੁਬਾਰਾ ਅਗਲੇ ਆਉਣਗੇ ਨਹੀਂ, ਅਗਲੇ ਡਰਨਗੇ। ਇਹ ਕੁਛ ਇਦਾਂ ਵੀ ਹੋ ਸਕਦਾ, ਕੀ ਪਤਾ ਇਹ ਵੀ ਹੋ ਸਕਦਾ ਵੀ ਆਪਣੇ ਪੰਜਾਬ ਦੇ ਵਿੱਚ ਭੁੱਖਮਰੀ ਕਰਕੇ ਵੀ ਹੋ ਸਕਦਾ। ਪੰਜਾਬ ਦੇ ਵਿੱਚ ਅੱਜ ਭੁੱਖਮਰੀ ਵੀ ਬਹੁਤ ਹੋ ਰਹੀ ਹੈ। ਪੰਜਾਬ ਦੇ ਵਿੱਚ ਅੱਜ ਕਈ ਦੇਖ ਲਓ ਕੰਮਕਾਰ ਹੈ ਨਹੀਂ ਗੇ, ਕੰਮਕਾਰ ਠੱਪ ਹੋਏ ਪਏ ਆ। ਕੀ ਪਤਾ ਉਹਦੇ ਕਰਕੇ ਵੀ ਉਹਨਾਂ ਕੋਲੇ ਪੈਸੇ ਨਾ ਆਉਂਦੇ ਹੋਣੇ। ਮੈਂ ਇਹਨਾਂ ਨੂੰ ਨੀ ਮਾੜਾ ਕਹਿ, ਇਹਨਾਂ ਨੂੰ ਨਹੀਂ, ਇਹਨਾਂ ਦੀ ਨਹੀਂ ਮੈਂ ਕਰਦਾ। ਕੀ ਪਤਾ ਇਹ ਵੀ ਜਾ ਕੇ ਉੱਥੇ ਬੋਲੇ ਹੋਣ ਮਾੜਾ ਮੋਟਾ ਵੱਧ ਘੱਟ, ਅਗਲੇ ਕਹਿੰਦੇ ਹੁਣ ਜਾ ਨਹੀਂ ਦਿੰਦੇ ਅਸੀਂ। ਇਹ ਵੀ ਹੋ ਸਕਦਾ, ਮੈਂ ਨਹੀਂ ਕਹਿੰਦਾਗਾ ਕਿਉਂ ਕੋਈ ਮਾੜੀ ਮੋਟੀ ਤਾਂ ਗੱਲ ਹੋਈ ਹੋਣੀ ਆ। ਪਰ ਜੇ ਗੱਲ ਹੋਈ ਵੀ ਆ, ਪਰ ਇਹ ਕੰਮ ਨਹੀਂ ਹੋਣਾ ਚਾਹੀਦਾ ਸੀਗਾ, ਦਾਤ ਨਹੀਂ ਮਾਰਨੇ ਚਾਹੀਦੇ ਸੀਗੇ। ਉਹਨਾਂ ਨੂੰ ਅਫਸਰਾਂ ਕੋਲੇ ਜਾਣਾ ਚਾਹੀਦਾ ਵੀ ਸਾਡੇ ਆਣ ਕੇ ਵੀ ਗਲਤ ਬੋਲ ਕੇ ਗਏ ਆ। ਥਾਣੇ ਚੌਂਕੀਆਂ ਕਾਹਦੇ ਵਾਸਤੇ ਬਣੇ ਆ? ਇਸੇ ਲਈ ਬਣੇ ਹੋਏ ਆ ਵੀ ਸਾਡੀ ਅਸੀਂ ਜਾ ਕੇ ਉੱਥੇ ਫਰਾਦ ਰੱਖ ਸਕੀਏ। ਪਰ ਹੁਣ ਉਹ ਚੌਂਕੀ ਦੇ ਵਿੱਚੋਂ ਮੇਰੇ ਕੋਲੇ ਆਏ ਆ, ਉਹ ਜਿੱਥੇ ਗਏ ਸੀ ਇਹ ਰਿਪੋਰਟ ਕਰਾਉਣ ਚੌਂਕੀ ਨੰਬਰ 7 ਨੰਬਰ ਚੌਂਕੀ ਦੇ ਵਿੱਚ, ਮੈਂ ਨਹੀਂ ਕਹਿ ਰਿਹਾ ਹੈਗਾ, ਇਹ ਉੱਥੋਂ ਦੇ ਬੰਦੇ ਦੱਸਦੇ, ਇਹ ਦੱਸਦੇ ਪਏ ਆ ਵੀ ਉੱਥੇ ਇੱਕ ਸਿਰਫ ਮੁਲਾਜ਼ਮ ਸੀਗਾ ਜਦੋਂ ਚੌਂਕੀ, ਕਹਿੰਦੇ ਵੀ ਅਸੀਂ ਕੀ ਕਰੀਏ। ਉਸ ਮੁਲਾਜ਼ਮ ਨੇ ਕਿਹਾ, ਬਾਈ ਨੇ, ਕੱਲਾ ਮੁਲਾਜ਼ਮ ਬਜ਼ੁਰਗ ਬੰਦਾ ਬੈਠਾ ਹੋਇਆ ਉੱਥੇ, ਕਹਿੰਦੇ ਮੈਂ ਇਹ ਇਹਨਾਂ ਦਾ ਕਹਿਣਾ ਹੈਗਾ, ਕਹਿੰਦੇ ਵੀ ਉਹ ਕਹਿੰਦੇ ਵੀ ਮੈਂ ਚੌਂਕੀ ਛੱਡ ਕੇ ਕਿੱਥੇ ਚਲਾ ਜਾਊਂਗਾ, ਜੇ ਮੈਂ ਚੌਂਕੀ ਛੱਡ ਕੇ ਚਲਾ ਗਿਆ ਤੇ ਪਿੱਛੇ ਕੁਝ ਹੋਰ ਹੋਰ ਹੋ ਜਾਊਗਾ। ਵੀ ਅਫਸਰਾਂ ਦੀ ਸਾਡੇ ਜਿਹੜੇ ਮੁਲਾਜ਼ਮ ਹੈ ਬਹੁਤ ਘੱਟ ਹੈ। ਮੁਲਾਜ਼ਮ ਚੌਂਕੀਆਂ ਦੇ ਵਿੱਚ ਘੱਟੋ ਘੱਟ 20 20 10 10 ਤਾਂ ਹੋਣੇ ਚਾਹੀਦੇ ਹੈਗੇ ਆ। ਸਾਡੀ ਥੋੜੀ ਜੀ ਸਰਕਾਰ ਨੂੰ ਇਹ ਚੀਜ਼ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈਗਾ। ਚੌਂਕੀਆਂ ਦੇ ਵਿੱਚ, ਥਾਣਿਆਂ ਦੇ ਵਿੱਚ ਜੇ ਮੁਲਾਜ਼ਮ ਨਹੀਂ ਹੋਣਗੇ ਤੇ ਆਪਣਾ ਇਹ ਜਿਹੜਾ ਜ਼ੁਲਮ ਹੋ ਰਿਹਾ ਇਹ ਤਾਂ ਵਧੀ ਜਾਣੇ ਆ ਜੀ।
ਬਿਲਕੁਲ।
ਪ੍ਰਦੀਪ ਜੀ।
ਕੀ ਹੋਇਆ ਸੀਗਾ? ਹੁਣ ਚੇਅਰ ਦੇ ਉੱਤੇ ਬੈਠੇ ਹੋ, ਹੋਇਆ ਕੀ ਸੀ?
ਕੁਛ ਨਹੀਂ ਜੀ, ਉਹਨਾਂ ਤੋਂ ਪੈਸੇ ਲੈਣੇ ਸੀ ਮੁੰਡੇ ਨੇ, ਮੇਰੇ ਯਾਰ ਦੋਸਤ ਨੇ। ਅਸੀਂ ਉਹਨਾਂ ਦੇ ਘਰੇ ਜਾ ਕੇ ਕਹਿ ਕੇ ਆਏ ਕਿ ਪੈਸੇ ਦੇ ਦਿਓ। ਉਹ ਕਹਿੰਦੇ ਅੱਧੇ ਘੰਟੇ ਬਾਅਦ ਆ ਕੇ ਪੈਸੇ ਦਿੰਨੇ ਆ, ਤੇ ਬਾਅਦ ਚ 15 ਜਣੇ ਲੈ ਕੇ ਆਏ, ਦਾਤ ਦੂਤ ਮਾਰ ਕੇ ਚਲੇ ਗਏ।
ਕੀ ਮਤਲਬ ਕਿਹੜਾ ਯਾਰ ਦੋਸਤ ਹੈ, ਕੌਣ ਸੀਗਾ?
ਜੀ ਯਾਰ ਦੋਸਤ ਮੇਰਾ ਜੀ ਦੇਵ ਸੀਗਾ ਜੀ, ਬਸ ਉਹਨਾਂ ਗਿਆ ਸੀਗਾ ਮੈਂ ਪੈਸੇ ਲੈਣ, ਸੁੱਖੇ ਹੋਣਾ ਤੋਂ ਲੈਣੇ ਸੀਗੇ ਤੇ ਉਹ ਕਹਿੰਦਾ ਰਾਹੁਲ ਆਂਦਾ ਤੇ ਮੈਂ ਦੇ ਦਿੰਦਾ ਵਾ। ਰਾਹੁਲ ਆਇਆ ਜਾਨੂੰ ਤੇ ਉਹ ਆ ਕੇ ਦਾਤ ਦੂਤ ਮਾਰ ਕੇ ਚਲੇ ਗਏ।
ਕਿਹੜੇ ਇਲਾਕੇ ਦੀ ਗੱਲ ਹੈ, ਕਿਹੜਾ ਮੁਹੱਲਾ ਪੈਂਦਾ?
ਇਹ ਜੀ ਬਾਬਾ ਜੀਵਨ ਸਿੰਘ ਨਗਰ ਪੈਂਦਾ ਜੀ।
ਕਦੋਂ ਦੀ ਗੱਲ ਹੈ?
ਇਹ ਜੀ ਮੰਗਲਵਾਰ ਦੀ।
ਮੰਗਲਵਾਰ ਦੀ। ਮੰਗਲਵਾਰ ਕਿਸ ਟਾਈਮ ਇਹ ਜਿਹੜੀ ਵਾਰਦਾਤ ਹੋਈ?
ਇਹ ਜੀ 8:30 ਵਜੇ ਦੀ।
ਉਦੋਂ ਇਨਫੋਰਮ ਕੀਤਾ ਪੁਲਿਸ ਨੂੰ, 112 ਤੇ ਕਾਲ ਕੀਤੀ ਕੋਈ?
ਨਹੀਂ ਜੀ, ਕਾਲ ਨਹੀਂ ਕਰ ਸਕਦਾ ਸੀਗਾ ਜੀ, ਮੈਂ ਤਾਂ ਇਸ ਹਾਲਤ 'ਚ ਸੀਗਾ, ਮੈਨੂੰ ਕਾਲ ਕਰਨ ਦਾ ਟਾਈਮ ਹੀ ਨਹੀਂ ਸੀਗਾ ਜੀ।
ਤੇ ਕੋਈ ਸੀਸੀਟੀਵੀ ਵਗੈਰਾ ਹੈਗੀ ਆ ਕੋਈ ਉੱਥੇ ਦੀ, ਜਦੋਂ ਤੁਸੀਂ ਕਹਿ ਰਹੇ ਹੋ ਕਿ ਹਮਲਾ ਕੀਤਾ ਤੇ ਮਤਲਬ ਦਾਤ ਦੂਤ ਲੈ ਕੇ ਆਏ ਤੇ
ਹਾਂਜੀ, ਉੱਥੇ ਕੈਮਰੇ ਲੱਗੇ ਹੋਏ ਆ, ਸੀਸੀਟੀਵੀ ਕਢਾਏ ਹੋਏ ਆ, ਮੁੰਡੇ ਨੇ ਕਢਵਾਏ ਹੋਏ ਸਾਰਾ ਕੁਝ।
ਸਾਰਾ ਕੁਝ ਹੈਗਾ ਆਪਣੇ ਤੋਂ। ਆਪਾਂ ਨੂੰ ਤਾਂ ਬਸ ਇਨਸਾਫ ਚਾਹੀਦਾ।
ਤੇ
ਉਹਨਾਂ ਦੇ ਜਿਹੜੀ ਬਣਦੀ ਆ ਕਾਰਵਾਈ ਕਰੋ ਬਸ।
ਕਿੰਨੇ ਕੇ ਪੈਸਿਆਂ ਦਾ ਲੈਣ ਦੇਣ ਸੀ?
ਇਹ ਜੀ ਸਿਰਫ 1500 ਰੁਪਏ ਦਾ ਲੈਣ ਦੇਣ ਸੀਗਾ ਜੀ ਮੁੰਡੇ ਦਾ, ਤੇ ਬਸ ਇੰਨਾ ਕਹਿ ਕੇ ਆਏ ਆ ਜੀ ਪੈਸੇ ਦੇ ਦਿਓ। ਆਪਾਂ ਉੱਥੇ ਘਰ ਦੇ ਵੀ ਉਹਨਾਂ ਦੇ ਬਾਹਰ ਬੈਠੇ ਸੀ, ਆਪਾਂ ਕਿਸੇ ਨੂੰ ਕੁਝ ਨਹੀਂ ਫਾਲਤੂ ਬੋਲਿਆ। ਉੱਥੇ ਜਾ ਕੇ ਆਏ, ਬਸ ਉਹਨੂੰ ਕਿਹਾ ਪੈਸੇ ਦੇ ਦਿਓ, ਉਹ ਕਹਿੰਦੇ ਅੱਧੇ ਘੰਟੇ ਬਾਅਦ ਆ ਕੇ ਫੜਾ ਦਿੰਦੇ ਆ, ਮੁੰਡਾ ਕੰਮ ਤੇ ਗਿਆ, ਆਂਦਾ ਤੇ ਫੜਾ ਦਿੰਦੇ। ਬਾਅਦ ਚੋਂ ਪੈਸੇ ਦੇਣ ਤਾਂ ਨਹੀਂ ਆਏ, ਉਹ 15-20 ਜਣੇ ਆਏ, ਦਾਤ ਦੂਤ ਮਾਰ ਕੇ ਚਲੇ ਗਏ।
ਅੱਛਾ, ਤੇ ਸਿੱਧਾ ਤੁਹਾਡੇ ਉੱਤੇ ਵੀ ਬਰਸਾਨਾ ਸੀ?
ਹਾਂਜੀ, ਮੈਂ ਆਇਆ ਸੀਗਾ ਜੀ ਗਲੀ 'ਚ ਆ ਮੁੰਡੇ ਦੇ ਦਾਤ ਮਾਰੇ ਜੀ। ਮੈਨੂੰ ਕਹਿੰਦਾ ਇੱਦਾਂ ਇੱਦਾਂ ਦਾਤ ਮਾਰਤੇ, ਤੇ ਮੈਂ ਇੱਕ ਮੁੰਡੇ ਨੂੰ ਫੜਿਆ, ਮੈਂ ਕਿਹਾ ਦੱਸ ਕੀ ਹੋਇਆ, ਤੂੰ ਦਾਤ ਮਾਰੀ ਜਾਂਦਾ। ਉਹਨਾਂ ਨੇ ਆ ਕੇ ਮੇਰੇ ਪਿੱਛੋਂ ਹਮਲਾ ਕਰਤਾ।
ਬਿਲਕੁਲ, ਤੁਹਾਡੇ ਲੈਣੇ ਸੀਗੇ, ਤੁਹਾਨੂੰ ਲੈਣੇ ਸੀਗੇ? ਕੀ ਨਾਮ ਹੈ ਤੁਹਾਡਾ?
ਹਾਂਜੀ, ਮੈਂ ਨਾ ਮੇਰਾ ਦੇਵ ਕੁਮਾਰ ਨਾਮ ਹੈ ਸਰ।
ਅੱਛਾ, ਕੀ ਹੋਇਆ ਸੀ?
ਮੈਂ ਨਾ ਉੱਥੇ ਮਤਲਬ ਸੁੱਖੇ ਨਾਮ ਦਾ ਮੁੰਡਾ, ਉਹਨੇ ਮੇਰੇ ਤੋਂ ਡੀਜੇ ਕਰਾਇਆ ਸੀਗਾ 13 ਤਰੀਕ ਨੂੰ ਬੁੱਕ। ਮੈਂ ਉਹਦੇ ਘਰੇ ਗਿਆ ਜੀ, ਮੈਂ ਬਈ ਮੈਨੂੰ ਪੈਸੇ ਦੇ ਦੇ, ਮੈਨੂੰ ਪੈਸੇ ਦੀ ਲੋੜ ਆ। ਉਹਨੇ ਕਿਹਾ ਮੇਰਾ ਭਰਾ ਜੇ ਮੈਂ ਪਹਿਲਾਂ ਉਹਨੇ ਕਿਹਾ ਮੈਂ ਪੈਸੇ ਨਹੀਂ ਦਊਂਗਾ। ਫਿਰ ਉਹਨੇ ਕਿਹਾ ਚੱਲ ਕੋਈ ਨਹੀਂ, ਮੈਂ 10 ਮਿੰਟ ਤੱਕ ਆਉਣਾ। ਜਿਹੜੇ ਜਿਹੜੇ ਮੁੰਡੇ ਮਿਲ ਕੇ ਬੁੱਕ ਕਰਾਏ ਸੀਗੇ, ਉਹ ਸਾਰੇ ਮੁੰਡੇ ਇਕੱਠੇ ਹੋ ਗਏ, ਚਾਰ ਪੰਜ ਮੁੰਡੇ ਮੇਰੇ ਸਾਹਮਣੇ ਆ ਕੇ ਖੜੇ ਸੀਗੇ ਤੇ ਮੇਰੇ ਨਾਲ ਮੇਰਾ ਰੋਸ਼ਨ ਭਰਾ ਤੇ ਇੱਕ ਰਿਤਿਕ ਭਰਾ ਸੀਗਾ, ਤੇ ਅਸੀਂ ਤਿੰਨਾਂ ਜਣੇ ਗੱਲ ਕਰ ਰਹੇ। ਉੱਥੇ ਮਹੱਲੇ ਦੇ ਮੁੰਡੇ ਵੀ ਸੀਗੇ, ਮਤਲਬ ਦੋ ਚਾਰ ਵੱਡੇ ਵੱਡੇ ਬਾਈ ਹੋਣੀ ਸੀਗੇ, ਉੱਥੇ ਖੜੇ ਸੀਗੇ। ਉਹਨਾਂ ਸਾਹਮਣੇ ਗੱਲ ਹੋ ਰਹੀ, ਮੇਰੀ ਮਾਤਾ ਵੀ ਖੜੀ ਸੀਗੀ। ਗੱਲਾਂ ਗੱਲਾਂ 'ਚ ਕਰਦੇ ਕਰਦੇ ਉਧਰੋਂ 15-20 ਮੁੰਡੇ ਇਕੱਠੇ ਆ ਗਏ। ਉਹਨਾਂ ਦੇ ਪਹਿਲਾਂ ਇਹਦੇ ਦਾਤ ਕਰਾਇਆ, ਫਿਰ ਮੇਰੇ ਭਰਾ ਦੇ ਕਰਾਇਆ। ਜਦ ਮੇਰੇ ਕਰਾਉਣ ਲੱਗੇ, ਜਦ ਤੱਕ ਇਹ ਆ ਗਿਆ ਮੇਰਾ ਹਰਦੀਪ ਭਰਾ। ਇਹ ਰੋਸ਼ਨ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ ਇਹਨੂੰ ਉਹ ਸੁੱਖੇ ਨੂੰ ਪੁੱਛਿਆ ਹੀ ਅਜੇ ਕੀ ਗੱਲ ਹੋਈ ਹੈ, ਕੀ ਨਹੀਂ ਹੋਈ ਆ। ਉਹ ਪਿੱਛੋਂ ਆ ਕੇ ਮੁੰਡੇ ਨੇ ਇਹਦੇ ਸਿਰ ਤੇ ਵੀ ਦਾਤ ਮਾਰਤਾ।
ਸਿਰਫ ਮੁੱਦਾ ਸਿਰਫ 1500 ਰੁਪਏ ਦਾ ਸੀਗਾ?
ਹਾਂਜੀ।
ਤੁਸੀਂ ਲੈਣ ਗਏ ਸੀ?
1500 ਰੁਪਏ ਦਾ ਮੁੱਦਾ ਸੀਗਾ। ਅਸੀਂ ਜਦ ਲੜਾਈ ਹੋ ਗਈ, ਜਦ ਸਾਰੇ ਮੁੰਡੇ ਭੱਜ ਗਏ, ਅਸੀਂ ਇੱਕ ਮੁੰਡੇ ਨੂੰ ਫੜ ਕੇ ਰੱਖਿਆ ਸੀਗਾ ਜੇ ਅਸੀਂ ਉਹਨੂੰ ਪੁਲਿਸ ਦੇ ਹਵਾਲੇ ਕਰਾਂਗੇ। ਮੇਰੇ ਘਰਦਿਆਂ ਨੇ 112 ਤੇ ਫੋਨ ਵੀ ਕੀਤਾ, ਪੁਲਿਸ ਆਈ ਵੀ ਸੀਗੀ, ਪੀਸੀਆਰ ਵਾਲੇ ਨੂੰ ਅਸੀਂ ਕਿਹਾ ਵੀ ਜੇ ਮੁੰਡੇ ਨੂੰ ਅਸੀਂ ਬੰਨਿਆ ਹੋਇਆ ਵਾ, ਉਹਨੂੰ ਅੰਦਰ ਫੜੋ। ਉਹ ਕਹਿੰਦੇ ਪਹਿਲਾਂ ਜਾ ਕੇ ਥਾਣੇ ਰਿਪੋਰਟ ਕਰੋ, ਫਿਰ ਜਾ ਕੇ ਅਸੀਂ ਫੜਾਂਗੇ। ਅਸੀਂ ਕਿਹਾ ਸਰ, ਤੁਹਾਨੂੰ ਫਿਰ ਫੋਨ ਕਰਨ ਦਾ ਫਾਇਦਾ ਕੀ ਹੈਗਾ ਵਾ? ਉਹ ਕਹਿੰਦੇ ਨਹੀਂ, ਅਸੀਂ ਚੱਲੇ ਆ ਜੀ। ਉਹ ਉਹਨੇ ਦੇਰ ਤੱਕ ਚੱਲ ਗਏ, ਜਦ ਤੱਕ ਅਸੀਂ ਚੌਂਕੀ ਗਏ, ਜਦ ਤੱਕ ਮੁੰਡਾ ਜਿਹੜਾ ਸੀਗਾ ਉਹ ਘਰੋਂ ਨਿਕਲ ਕੇ ਫਾੜੀ ਹੋ ਗਿਆ, ਤਿੰਨ ਮੰਜ਼ਿਲ ਟੱਪ ਗਿਆ ਸੀਗਾ।
ਪੈਸੇ ਲੈਣ ਨੂੰ ਮਤਲਬ ਕਿਸ ਕਾਰਨ ਪੈਸੇ ਤੁਸੀਂ ਲੈਣੇ ਸੀਗੇ? ਕਿੰਨੇ ਦਿਨ ਬਾਅਦ ਲੈਣ ਗਏ ਸੀਗੇ ਪੈਸੇ?
ਸਰ, ਮੇਰਾ 13 ਤਰੀਕ ਦਾ ਪ੍ਰੋਗਰਾਮ ਮੈਂ ਲਾਇਆ ਸੀਗਾ ਲੋਹੜੀ ਵਾਲੇ ਦਿਨ ਦਾ। ਮੇਰਾ ਹੈਗਾ ਡੀਜੇ ਦਾ ਕੰਮ। ਮੈਂ 13 ਤਰੀਕ ਦਾ ਪ੍ਰੋਗਰਾਮ ਲਾਇਆ, 13 ਤਰੀਕ ਤੋਂ ਲੈ ਕੇ ਹੁਣ ਮੈਂ 4 ਤਰੀਕ ਨੂੰ, 3 ਤਰੀਕ ਨੂੰ ਗਿਆ ਵਾਂ। 3 ਤਰੀਕ ਨੂੰ ਉਹਨੇ ਦਿਨਾਂ ਤੋਂ ਮੈਂ ਕਹਿ ਰਿਹਾ ਸੀਗਾ ਉਹਨਾਂ ਨੂੰ ਜੀ ਮੈਨੂੰ ਪੈਸੇ ਦੇ ਦਿਓ, ਮੈਨੂੰ ਲੋੜ ਹੈਗੀ ਆ। ਮਗਰ ਮੈਨੂੰ 3 ਤਰੀਕ ਨੂੰ ਜ਼ਿਆਦਾ ਕੁਝ ਜ਼ਿਆਦਾ ਲੋੜ ਹੈਗੀ, ਮੇਰੇ ਘਰ ਦੇ ਬਿਮਾਰ ਸੀਗੇ, ਉਹਨਾਂ ਨੇ ਪੈਸੇ ਮੰਗੇ ਤੇ ਮੈਂ ਇਕੱਲਾ ਹੈਗਾ ਵਾਂ, ਕਮਾਉਣ ਵਾਲਾ ਇੱਕ ਮੈਂ ਤੇ ਮੇਰਾ ਇੱਕ ਡੈਡੀ ਹੈਗਾ ਵਾ। ਮੈਂ ਪੈਸੇ ਮੰਗਣ ਗਿਆ, ਜਦ ਤੱਕ ਮੈਂ ਪੈਸੇ ਮੰਗੇ, ਉਹਨੇ ਕਿਹਾ ਮੈਂ ਆ ਰਿਹਾ ਵਾਂ। ਮੇਰੇ ਸਾਹਮਣੇ ਪਹਿਲਾਂ ਤਿੰਨ ਚਾਰ ਮੁੰਡੇ ਸੀਗੇ, ਉਹ ਇੱਕ ਦੂਜੇ ਨੂੰ ਮਤਲਬ ਗੱਲਾਂ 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 ਕਰਦੇ ਕਰਦੇ 15-20 ਮੁੰਡੇ ਇਕੱਠੇ ਆ ਗਏ, 15-20 ਮੁੰਡਿਆਂ ਨੇ ਦਾਤ ਕਰਾਤੇ। ਔਰ ਰੋਡ ਤੇ ਜਿਹੜੇ ਮੁੰਡੇ ਖੜੇ ਸੀਗੇ ਸਾਡੇ ਗਲੀ ਦੇ ਰੋਡ ਤੇ, ਉੱਥੇ ਹੀ 25 ਦੇ ਮੁੰਡੇ ਖੜੇ ਸੀਗੇ। ਸਾਨੂੰ ਬਾਅਦ ਚ ਪਤਾ ਲੱਗਿਆ ਜੀ ਉਹ ਕਾਰ ਦੇ ਵਿੱਚ ਵੀ ਆਏ ਸੀਗੇ। ਅਸੀਂ ਜਦ ਫੁਟੇਜ ਕਢਾਈ ਆ, ਬੰਦੇ ਨੇ ਦੱਸਿਆ ਜੀ ਇੱਥੇ ਮੁੰਡੇ ਮੁੰਡੇ ਪਹਿਲਾਂ ਤੋਂ ਵੀ ਖੜੇ ਸੀਗੇ। ਉਹ ਵਹੀਕਲ ਸੀਗਾ ਉਹਨਾਂ ਉਹਨੂੰ ਕਹਿੰਦੇ ਸਪਲੈਂਡਰ, ਇੱਕ ਅੱਧਾ ਸਪਲੈਂਡਰ ਸੀਗਾ, ਬਾਕੀ ਕਾਰ ਸੀਗੀਆਂ, ਬਾਕੀ ਜਿਹੜੇ ਬਾਹਰ ਖੜੇ ਸੀਗੇ ਮੁੰਡੇ ਉਹ ਅਲੱਗ ਸੀਗੇ।
ਉਹਦੀ ਸਾਰੀ ਸੀਸੀਟੀਵੀ ਹੈਗੀ ਤੁਹਾਡੇ ਕੋਲ?
ਸਰ, ਸਾਡੇ ਸਾਰੇ ਸੀਸੀਟੀਵੀ ਫੁਟੇਜ ਆ।
ਉਹ ਪ੍ਰੋਵਾਈਡ ਕਰੋਗੇ ਮੀਡੀਆ ਨੂੰ?
ਜ਼ਰੂਰ ਜ਼ਰੂਰ ਸਰ।
ਸਾਰਾ ਕੁਝ ਹੈਗਾ, ਦੇਵਾਂਗੇ ਅਸੀਂ, ਨਾਲ ਚਲਾਇਓ।
ਤੇ ਸਰ
ਤੇ ਮਤਲਬ ਕੀ ਲੱਗਦਾ ਕੀ ਹੈਗਾ ਵੀ ਪ੍ਰਸ਼ਾਸਨ ਕੋ ਗਏ ਸੀਗੇ, ਕਿਹੜਾ ਥਾਣਾ ਲੱਗਦਾ
ਸਰ ਮੈਨੂੰ 7 ਨੰਬਰ ਥਾਣਾ ਲੱਗਦਾ ਵਾ।
ਤੇ ਉੱਥੇ ਗਏ ਹੋ, ਉੱਥੇ ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਹੋਈ ਸਰ। ਉਹਨਾਂ ਨੂੰ ਪ੍ਰਸ਼ਾਸਨ ਦਾ ਕੋਈ ਡਰ ਨਹੀਂ। ਉਹਨਾਂ ਨੂੰ ਰਾਤ ਨੂੰ ਮਤਲਬ ਮੈਨੂੰ ਧਮਕੀਆਂ ਆ ਰਹੀਆਂ ਨੇ, ਕਿਸੇ ਨੂੰ ਧਮਕੀ ਨਹੀਂ ਆਈ, ਮੈਨੂੰ ਧਮਕੀ ਆ ਰਹੀ ਹੈ ਜੇ ਬਾਈ ਅਗਰ ਤੂੰ ਕਿੱਥੇ ਵੀ ਗਿਆ ਜਾਂ ਕੁਝ ਵੀ ਕੀਤਾ ਤੇ ਉਹ ਮੈਨੂੰ ਮਾਂ ਭੈਣਾਂ ਦੀ ਗਾਲਾਂ ਕੱਢ ਰਿਹਾ ਜੀ, ਮੈਂ ਤੈਨੂੰ ਛੱਡੂੰਗਾ ਨਹੀਂ। ਉਹ ਹੁਣੇ ਅਸੀਂ ਬਹੁਤ ਪਤਾ ਕੀਤਾ, ਉਹ ਕਹਿੰਦੇ ਅਸੀਂ ਬਾਹਰ ਹੈਗੇ ਆ, ਠੀਕ ਆ। ਉਹ ਕਹਿੰਦੇ ਕਦੇ ਵੈਸ਼ਨੋ ਦੇਵੀ, ਕਦੇ ਕਿੱਥੇ ਆ। ਤੇ ਜਿਹੜਾ ਮੁੰਡਾ ਅਸੀਂ ਫੜਿਆ ਸੀਗਾ, ਉਹਦੇ ਘਰ ਦੇ ਮੇਰੇ ਖਿਲਾਫ ਸਪੈਸ਼ਲ ਪਰਚਾ ਕਰਾ ਰਹੇ ਆ ਜੀ, ਕੀ ਨਾਮ ਹੈ, ਮੇਰਾ ਮੁੰਡਾ ਤੁਸੀਂ ਗਾਇਬ ਕਰਤਾ ਵਾ। ਉਹਨਾਂ ਨੂੰ ਅਸੀਂ ਵੀਡੀਓ ਵੀ ਦਿਖਾਤੀ ਜੇ। ਮੈਂ ਇੱਕ ਭਰਾ ਦੇ ਕੋਲ ਬੈਠਾ ਸੀਗਾ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਜੀ ਇਹਨੂੰ ਪ੍ਰੂਫ ਕਰਾ ਜੇ ਇਹਦਾ ਮੁੰਡਾ ਕਿੱਥੇ ਹੈਗਾ ਵਾ। ਮੈਂ ਮੁੰਡੇ ਨਾਲ ਗੱਲ ਵੀ ਕਰਾਈ, ਉੱਥੇ ਗੱਲ-ਗੁੱਲ ਹੋਈ ਤੇ ਮੁੰਡੇ ਨੇ ਗੱਲ ਵੀ ਕੀਤੀ ਉਹਦੇ ਸਾਹਮਣੇ, ਮੈਂ ਉਹਦੀ ਰਿਕਾਰਡਿੰਗ ਵੀ ਕੀਤੀ। ਉਹਦੇ ਡੈਡੀ ਨੂੰ ਵੀ ਪੂਰਾ ਪ੍ਰੂਫ ਹੋ ਗਿਆ। ਉਹਦਾ ਡੈਡੀ ਕਹਿੰਦਾ ਜੋ ਤੁਸੀਂ ਕਰਨਾ ਕਰ ਲਓ ਜੀ, ਉਹਨੂੰ ਮਾਰਨਾ ਜਾਨੋਂ ਮਾਰ ਦਿਓ, ਅਸੀਂ ਆਪਣੇ ਮੁੰਡੇ ਨੂੰ ਬੇਦਖਲ ਕਰ ਦਾਂਗੇ। ਮੈਂ ਕੰਪਲੇਨ ਕੀਤੀ ਹੈ ਸਰ, ਹੁਣੇ ਤਾਂ ਕੋਈ ਕਾਰਵਾਈ ਨਹੀਂ ਹੋਈ।
ਕੰਪਲੇਂਟ ਵਗੈਰਾ ਤੁਸੀਂ ਕੀਤੀ ਹੈ?
ਹੁਣੇ ਮੈਂ 10 ਮਿੰਟ 15 ਮਿੰਟ ਪਹਿਲਾਂ ਮੈਂ ਚੌਂਕੀ ਵੀ ਹੋ ਕੇ ਆਇਆ। ਉਹਨਾਂ ਨੇ ਕਿਹਾ ਸਰ ਅਸੀਂ MLR ਲੈਣ ਚੱਲੇ ਹਾਂ ਸਿਵਲ, ਮੁੰਡਾ ਗਿਆ, ਅਸੀਂ ਸ਼ਾਮ ਤੱਕ ਕਾਰਵਾਈ ਕਰ ਦਾਂਗੇ, ਨਹੀਂ ਤਾਂ ਫਿਰ ਕੱਲ ਸਵੇਰੇ ਪੱਕਾ ਹੋ ਜਾਊਗੀ ਕਾਰਵਾਈ।
ਕਿਸ ਨਾਮ ਤੋਂ ਕੰਪਲੇਂਟ ਹੈਗੀ ਥਾਣੇ ਤੋਂ?
ਮੇਰੇ ਦੇਵ ਕੁਮਾਰ ਨਾਮ ਤੋਂ।
ਦੇਵ ਕੁਮਾਰ ਦੇ ਨਾਮ ਤੋਂ।
ਹਾਂਜੀ।
ਕੀ ਮੰਗ ਕੀ ਕਰ ਰਹੇ ਹੋ ਹੁਣ ਤੁਸੀਂ?
ਸਰ, ਪ੍ਰਸ਼ਾਸਨ ਤੋਂ ਮੈਂ ਇਹੀ ਮੰਗ ਕਰਦਾ ਜੀ ਉਹਨਾਂ ਤੇ ਜਲਦ ਤੋਂ ਜਲਦ ਪਰਚਾ ਪਵੇ, ਜਿਹੜਾ ਉਹਨਾਂ ਤੇ ਬਣਦੀ ਕਾਰਵਾਈ ਉਹਨਾਂ ਤੇ ਕਾਰਵਾਈ ਹੋਵੇ।
ਬਾਬਾ ਜੀ, ਕੀ ਲੱਗਦਾ ਪਰਿਵਾਰ ਜਿਹੜਾ ਤੁਹਾਡੇ ਕੋਲ ਪਹੁੰਚਿਆ ਸੀਗਾ, ਇਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ 3 ਤਰੀਕ ਦੀ ਹੋਈ ਲੜਾਈ ਨੂੰ ਲੈ ਕੇ ਦਰਖਾਸਤ ਦਿੰਦੇ ਆ ਤਾਂ ਉਸ ਤੋਂ ਬਾਅਦ ਜਿਹੜੀ ਹੈ ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਸੁਣਵਾਈ ਨਹੀਂ ਹੁੰਦੀ। ਤੁਹਾਡੇ ਕੋਲ ਪਹੁੰਚੇ ਆ ਤੁਹਾਡੇ ਆਸਰੇ ਤੇ ਕੀ ਲੱਗਦਾ?
ਨਹੀਂ, ਅਸੀਂ ਕਰਵਾਵਾਂਗੇ ਕਾਰਵਾਈ, ਜਿਹੜੀ ਬਣਦੀ ਕਾਰਵਾਈ ਕਰਵਾਉਣਗੇ। ਐਡੇ ਮਾੜੇ ਵੀ ਨਹੀਂ ਸਾਡੇ ਅਫਸਰ ਹੈਗੇ ਆ ਵੀ ਕਰਦੇ ਅਫਸਰ, ਜਦੋਂ ਅਸੀਂ ਜਾ ਕੇ ਖੜਾਂਗੇ ਤਾਂ ਜ਼ਰੂਰ ਕਰਨਗੇ, ਸੁਣਾਈ ਕਰਨਗੇ ਸਾਡੀ। ਇਹ ਗੱਲ, ਇੱਕ ਗੱਲ ਹੋਰ ਮੇਰੇ ਹੁਣ ਨਿਕਲੀ ਆ ਵੀ ਜਿਹੜੇ ਮੁਲਾਜ਼ਮ PCR ਵਾਲੇ, ਇਹਨਾਂ ਨੇ ਫੋਨ ਕਰਕੇ 112 ਨੰਬਰ ਕਿਸ ਵਾਸਤੇ ਬਣਿਆ? ਕਿਸ ਵਾਸਤੇ ਬਣਿਆ ਹੁੰਦਾ?
ਕਿਸ ਵਾਸਤੇ ਬਣਿਆ?
ਇਹ ਰੱਖਿਆ ਕਰਨ ਵਾਸਤੇ ਬਣਿਆ ਨਾ। ਜੇ ਕਿਸੇ ਦੇ ਕੋਈ ਗਲਤ ਕੰਮ ਹੁੰਦਾ, ਕਿਤੇ ਦਾਤ ਵੱਜਦੇ ਆ ਜਾਂ ਕਿਤੇ ਲੜਾਈ ਹੁੰਦੀ, ਕਿਤੇ ਧੀ ਭੈਣ ਦੀ ਇੱਜ਼ਤ ਲੁੱਟੀ ਜਾਂਦੀ, 100 ਕਹਿੰਦੇ ਵੀ ਫੋਨ ਕਰੋ ਤੇ ਫਟਾਫਟ ਪੁਲਿਸ ਪਹੁੰਚਦੀ ਆ।
ਜੀ।
ਜਦੋਂ ਤੇ ਪੁਲਿਸ ਪਹੁੰਚੀ ਆ, ਜਦ ਉਹਨਾਂ ਨੇ ਬੰਦਾ ਅੰਦਰ ਤਾੜ ਲਿਆ ਤੇ PCR ਵਾਲੇ ਕੋਲ ਮੈਨੂੰ ਲੱਗਦਾ ਖੁਦ ਡਰਦੇ ਹੋਣੇ ਆ। ਸਰਕਾਰ ਖੁਦ ਡਰਦੀ ਹੋਊਗੀ, ਜਿਹੜਾ ਉਹ ਬੰਦਿਆਂ ਨੂੰ ਫੜਿਆ ਕਿਉਂ ਨਹੀਂਗਾ? ਜਦ ਅੰਦਰ ਇੱਕ ਤਾੜ ਕੇ ਰੱਖਿਆ ਵੀ ਤੁਸੀਂ ਫੜ ਕੇ ਥਾਣੇ ਕਿਉਂ ਨਹੀਂ ਲੈ ਕੇ ਜਾਂਦੇ ਪਏਗੇ? ਉਹਨੂੰ ਫੇਰ ਭਜਾਉਣ ਦਾ ਮੌਕਾ, ਫਿਰ ਇਹਦਾ ਮਤਲਬ ਚੋਰਾਂ ਨਾਲ ਕੁੱਤੀ ਮਿਲੀ ਹੈ ਮੇਰੇ ਹਿਸਾਬ ਨਾਲ, ਇਹਨਾਂ ਦੇ ਕਹਿਣ ਦੇ ਨਾਲ।
ਜਿੱਦਾਂ ਇਹ ਕਹਿ ਰਹੇ,
ਇਹ ਜਿੱਦਾਂ ਇਹ ਕਹਿ ਰਹੇ ਹੈਗੇ ਆ।
ਸਰ ਨਾਲੇ ਉਹਨਾਂ ਦਾ ਖੌਫ ਇੰਨਾ ਜ਼ਿਆਦਾ ਹੈਗਾ ਨਾ, ਜਿਹੜਾ ਮੁੰਡੇ ਨੂੰ ਅਸੀਂ ਫੜ ਕੇ ਰੱਖਿਆ ਸੀਗਾ, ਉਹ ਤਿੰਨ ਮੰਜ਼ਲੀ ਕੋਠੀ ਆ, ਤਿੰਨ ਮੰਜ਼ਲੀ ਕੋਠੀ ਤੋਂ ਛਲਾਂਗ ਮਾਰੀ, ਉਹਦੀ ਮੈਂ ਵੀਡੀਓ ਕਢਾਈ ਆ ਫੁਟੇਜ, ਤਿੰਨ ਮੰਜ਼ਲੀ ਕੋਠੀ ਟੱਪ ਕੇ ਭੱਜਿਆ ਵਾ।
ਤੁਸੀਂ ਕਿੱਦਾਂ ਮਤਲਬ ਫੜ ਕੇ ਉਹਨੂੰ ਬਿਠਾ ਲਿਆ?
ਉਹਨੂੰ ਜਿਹੜੇ ਉਹਦੇ ਘਰ ਦੇ ਸੀਗੇ ਨਾ, ਅਸੀਂ ਮਤਲਬ ਸਾਰੇ ਮੁੰਡੇ ਉਹਨੂੰ ਫੜ ਲਿਆ ਸੀਗਾ ਤੇ ਉਹਦੇ ਮੁੰਡੇ ਨੂੰ ਨਾ, ਉਹ ਮੁੰਡੇ ਨੂੰ ਨਾ ਮਤਲਬ ਮਹੱਲੇ ਵਾਲੇ ਕੁੱਟਦੇ ਪਏ ਸੀਗੇ ਜੇ ਤੂੰ ਇਦਾਂ ਦਾ ਕੰਮ ਕਿਉਂ ਕੀਤਾ।
ਮਹੱਲੇ ਵਾਲਿਆਂ ਨੇ।
ਉਹਦੇ ਘਰ ਦੇ ਪੂਰੇ ਡਰ ਗਏ ਜੇ ਮੇਰੇ ਮੁੰਡੇ ਨੂੰ ਕੁਝ ਹੋ ਨਾ ਜਾਵੇ, ਤਾਂ ਉਹਨਾਂ ਨੇ ਮੇਰੇ ਮਾਤਾ ਦੇ ਅੱਗੇ ਹੱਥ ਪੈਰ ਜੋੜੇ ਤੇ ਸਾਰੇ ਮੁੰਡੇ ਜਿਹੜਾ ਮੇਰਾ ਹਰਦੀਪ ਭਰਾ ਸੀ ਉਹ ਚਲਾ ਗਿਆ ਸਿਵਲ ਪਰਚਾ ਕਰਾਉਣ।
ਜਦ ਤੱਕ ਇਹ ਸਾਰੇ ਮੁੰਡੇ ਚਲੇ ਗਏ ਤੇ ਮੈਂ ਤੇ ਮੇਰੇ ਘਰ ਦੇ ਸੀਗੇ ਤੇ ਮਹੱਲੇ ਦੇ ਸੀਗੇ, ਠੀਕ ਆ। ਉੱਥੇ ਇਹਨਾਂ ਨੇ ਕਿਹਾ ਜੇ ਸਾਰੇ ਮੁੰਡੇ ਤਾਂ ਚਲੇ ਗਏ ਨੇ, ਅਸੀਂ ਪੀਸੀਆਰ ਨੂੰ ਫੋਨ ਕਰਕੇ ਉਹਨੂੰ ਫੜਾ ਦਿੰਦੇ ਆ, ਤੁਸੀਂ ਆਪਣੇ ਹੱਥ ਤੇ ਨਾ ਲਓ ਕਾਰਵਾਈ, ਠੀਕ ਆ। ਅਸੀਂ ਇਹਨੂੰ ਬਾਥਰੂਮ ਦੇ ਵਿੱਚ ਬੰਦ ਕੀਤਾ ਇਹਨਾਂ ਦੇ ਘਰ ਦੇ ਕਹਿਣ ਤੇ, ਠੀਕ ਆ। ਹੁਣ ਬਾਥਰੂਮ ਦਾ ਮਾੜਾ ਇੰਨਾ ਜਿਹਾ ਬਸ ਖੁੱਲਿਆ ਹੋਇਆ ਵਾ ਜੀ ਮੇਰੇ ਘਰ ਦਾ ਦਰਵਾਜ਼ਾ, ਉੱਤੋਂ ਦੀ ਇੱਕ ਛਲਾਂਗ ਮਾਰ ਕੇ ਉੱਪਰ ਤਿੰਨ ਮੰਜ਼ਲੀ ਜਾ ਕੇ ਤਿੰਨ ਮੰਜ਼ਲੀ ਤੋਂ ਛਲਾਂਗ ਮਾਰੀ ਉਹਨੇ।
ਜਿਹੜੀ ਤੁਹਾਡੇ ਵੱਲੋਂ ਕੰਪਲੇਂਟ ਜਿਹੜੀ ਕੀਤੀ ਗਈ ਹੈ, ਉਹ ਕਿਸ ਬੰਦੇ ਦੇ ਨਾਂ ਤੇ ਕੀਤੀ ਗਈ?
ਮੈਂ ਜੀ ਪ੍ਰਿੰਸ, ਸੁੱਖਾ, ਰਾਹੁਲ, ਕ੍ਰਿਸ਼ਨਾ ਤੇ ਬਾਕੀ 15 20 ਮੁੰਡਿਆਂ ਨੂੰ ਪਛਾਤੇ ਆ। ਕਾਫੀ ਹੈਗੇ ਚੀਮਾ ਚੌਕ ਦੇ, ਜਨਕਪੁਰੀ ਦੇ, ਕਾਫੀ ਹੈਗੇ ਟੋਏ ਮੱਲੇ ਦੇ, ਕਾਫੀ ਹੈਗੇ ਜਮਾਲਪੁਰ ਦੇ। ਮਤਲਬ ਘੱਟੋ ਘੱਟ ਇੱਥੇ 50 ਤੋਂ 70 ਮੁੰਡੇ, 50 ਤੋਂ 60 ਮੁੰਡੇ ਟੋਟਲ ਸੀਗੇ। ਅੱਧੇ ਜਮਾਲਪੁਰ ਖੜੇ ਸੀਗੇ, ਅੱਧੇ ਸਾਡੇ ਰੋਡ ਤੇ ਖੜੇ, ਅੱਧੇ ਮਹੱਲੇ ਬੜੇ ਸੀਗੇ। ਇਹ ਛੋਟੀ ਮੋਟੀ ਗੈਂਗ ਨਾਲ ਇਹ ਬਹੁਤ ਵੱਡੀ ਗੈਂਗ ਨਾਲ ਆਏ ਸੀਗੇ। ਮੈਨੂੰ ਤਾਂ ਪਤਾ ਵੀ ਨਹੀਂ ਜੇ ਮੇਰੇ ਨਾਲ ਲੜਾਈ ਕਰਨ ਆਏ। ਅਗਰ ਲੜਾਈ ਕਰਨ ਆਉਂਦੇ ਤਾਂ ਮੈਂ ਉਹਦੇ ਸਾਹਮਣੇ ਆਉਂਦਾ ਹੀ ਨਹੀਂ। ਮੈਂ ਪੇਮੈਂਟ ਹੀ ਲੈਣੀ ਸੀ 15 ਰੁਪਏ, 1500 ਰੁਪਏ ਕੀ ਹੁੰਦਾ ਵਾ? ਕੁਝ ਨਹੀਂ ਹੁੰਦਾ ਵਾ। ਕਿਤੇ ਦੋ ਦਿਹਾੜੀ ਲਾ ਕੇ 1500 ਰੁਪਏ ਕਮਾ ਲੈਣਾ ਸੀਗਾ ਮੈਂ।
ਕੀ ਮੰਗ ਹੈ ਹੁਣ ਪ੍ਰਸ਼ਾਸਨ ਅੱਗੇ ਕੀ?
ਮੰਗ ਇਹੀ ਹੈਗਾ ਜੀ, ਜਿਹੜੀ ਬਣਦੀ ਕਾਰਵਾਈ ਉਹ ਬਣਦੀ ਕਾਰਵਾਈ ਹੋਵੇ। ਨਾਲੇ ਅਗਰ ਜੋ ਮੁੰਡਾ ਜੇ ਜੇਲ੍ਹ ਹੋਵੇਗੀ ਉਹਨੂੰ, ਤੇ ਉਹ ਮੁੰਡਾ ਇੱਥੇ ਰਹਿਣਾ ਨਹੀਂ ਚਾਹੀਦਾ ਬਾਅਦ 'ਚ। ਉਹਨੂੰ ਜੇ ਤੁਹਾਨੂੰ ਪਤਾ ਅੱਜ ਕੱਲ੍ਹ ਦਾ ਜ਼ਮਾਨਾ ਇੱਦਾਂ ਦਾ ਹੈਗਾ ਜੀ, ਉਹ ਕੋਰਟ ਵਿੱਚ ਧੱਕੇ ਖਾ ਖਾ ਕੇ ਉਹਨਾਂ ਨੂੰ ਛੁਡਾ ਤਾਂ ਲਊਗਾ ਹੀ, ਬਾਅਦ 'ਚ ਉਹਨੇ ਮਹੱਲੇ ਆ ਕੇ ਰਹਿਣਾ, ਉਹਨੂੰ ਮਹੱਲੇ ਆਉਣ ਦੀ ਇਜਾਜ਼ਤ ਨਾ ਮਿਲੇ।
ਬਾਬਾ ਜੀ, ਕੀ ਲੱਗਦਾ ਵੀ ਪਰਿਵਾਰ ਨੂੰ ਕਿੱਦਾਂ ਦਾ ਇਨਸਾਫ ਤੁਹਾਡੇ ਵੱਲੋਂ ਦਵਾਇਆ ਜਾਊਗਾ?
ਦੇਖੋ ਜੀ, ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਜਿਹੜੀ ਸਾਡੀ ਸਰਕਾਰ ਬਣਦੀ ਆ ਕਾਰਵਾਈ, ਉਹ ਹੋਣੀ ਚਾਹੀਦੀ ਆ। ਮੁੰਡੇ ਦੇ ਪਾਗਲ ਹੋ, ਮੈਂ ਵਾਰ-ਵਾਰ ਕਹਿ ਰਿਹਾ, ਮੁੰਡਾ ਪਾਗਲ ਹੋ ਸਕਦਾ, ਮੁੰਡਾ ਖੜਾ ਨਹੀਂ ਹੋ ਸਕਦਾਗਾ, ਕੁਰਸੀ ਤੇ ਬੈਠਾ ਹੋਇਆ, ਵਾਰ-ਵਾਰ ਇਹ ਡਿੱਗਦਾ, ਚੱਕਰ ਆਉਂਦੇ ਆ। ਡਾਕਟਰਾਂ ਨੇ ਵੀ ਇਹ ਗੱਲ ਕਹੀ ਆ ਵੀ ਇਹ ਪਾਗਲ ਹੋ ਸਕਦਾ। ਕੱਲ ਨੂੰ ਇਹ ਪਾਗਲ ਹੋ ਗਿਆ ਜਾਂ ਕੋਈ ਗੱਲਬਾਤ ਹੋ ਗਈ, ਇਹ ਉਹ ਜਿਹੜੇ ਬੰਦੇ ਆ ਉਹ ਜ਼ਿੰਮੇਦਾਰ ਹੋਣਗੇ। ਉਹਨਾਂ ਤੇ ਬਣਦੀ ਕਾਰਵਾਈ ਸਰਕਾਰ ਨੂੰ ਜਲਦ ਤੋਂ ਜਲਦ ਕਰਨੀ ਚਾਹੀਦੀ ਆ। ਜਿਹੜਾ ਪਰਚਾ ਬਣਦਾ ਉਹਨਾਂ ਤੇ ਕੀਤਾ ਜਾਵੇ।
ਬਿਲਕੁਲ, ਸੋ ਦੱਸ ਦਈਏ ਕਿ ਪਰਿਵਾਰ ਸਾਡੇ ਨਾਲ ਮੌਜੂਦ ਸੀਗਾ, ਬਾਬਾ ਜੀ ਸਾਡੇ ਨਾਲ ਮੌਜੂਦ ਸੀਗੇ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ 1500 ਰੁਪਏ ਦੀ ਜਿਹੜੀ 1500 ਰੁਪਏ ਦੇ ਕਾਰਨ ਜਿਹੜੀ ਹੈ ਲੜਾਈ ਜਿਹੜੀ ਹੈ ਵੱਧ ਜਾਂਦੀ ਹੈ। ਸੋ 1500 ਰੁਪਏ ਜਿਹੜਾ ਦੇਖ ਸਕਦੇ ਹੋ ਕਿ ਲੈਣੇ ਸੀਗੇ ਕਿਸੇ ਦੇ ਕੋਲ, ਜਿਹੜਾ ਉਹਦੇ ਵੱਲੋਂ ਕੰਮ ਕੀਤਾ ਗਿਆ ਸੀਗਾ, ਡੀਜੇ ਦਾ ਕੰਮ ਉਹਦਾ ਦੇਵ ਕੁਮਾਰ ਦੇ ਮੁੰਡੇ ਦਾ ਹੈਗਾ। ਸੋ ਉਹਦਾ ਡੀਜੇ ਜਿਹੜਾ 1500 ਰੁਪਏ ਕਿਸੇ ਤੋਂ ਲੈਣੇ ਸੀਗੇ। ਜਿਸ 3 ਤਰੀਕ ਦੀ ਲੜਾਈ ਨੂੰ ਲੈ ਕੇ ਹੁਣ ਤੱਕ ਜਿਹੜੀ ਹੈ ਪਰਿਵਾਰ ਨੂੰ ਕੀ ਇਨਸਾਫ ਦਿੱਤਾ ਗਿਆ ਤੇ ਕੀ ਕਾਰਵਾਈ ਜਿਹੜੀ ਹੈ ਹੁਣ ਤੱਕ ਕੀਤੀ ਗਈ ਹੈ, ਕੀ ਪਤਾ ਲੱਗਿਆ ਹੈ, ਇਸ ਗੱਲ ਦੀ ਹਲੇ ਤੱਕ ਕਿਸੇ ਵੀ ਤਰੀਕੇ ਕੋਈ ਪੁਸ਼ਟੀ ਨਹੀਂ ਹੋ ਸਕੀ। ਪਰ ਸੀਸੀਟੀਵੀ ਦੌਰਾਨ ਇਹ ਵੀ ਦਿਖਾਵਾਂਗੇ, ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ ਕੀ ਸੀਗਾ।
ਰੋਲ। ਹਾਂਜੀ ਸਰ, ਇੱਕ ਮਾਮਲਾ ਆਇਆ ਸੀ ਸਾਹਮਣੇ ਕਲੋਨੀ ਦਾ, ਕੀ ਮਾਮਲਾ ਸੀਗਾ ਸਰ ਜਿਹੜੀ ਦੇਰ ਰਾਤ ਲੜਾਈ ਹੋਈ ਸੀ?
ਦੇਰ ਰਾਤ ਜਿਹੜੀ ਲੜਾਈ ਹੋਈ ਹੈ, ਇਹਦੇ ਵਿੱਚ ਮੇਰੇ ਕੋਲ ਰਾਤ ਨੂੰ ਕਰੀਬ 1:30 ਵਜੇ ਦੇ ਕਰੀਬ ਵੱਖ-ਵੱਖ ਕਰਕੇ ਦੋਨੋਂ ਪਾਰਟੀਆਂ ਆਈਆਂ ਸੀਗੀਆਂ। ਇੱਕ ਪਾਸੇ ਦੇਵ ਕੁਮਾਰ ਹੈ, ਇੱਕ ਪਾਸੇ, ਦੂਜੇ ਪਾਸੇ ਸ਼ੰਭੂ ਦਾ ਪਰਿਵਾਰ ਹੈ। ਆਪਸ 'ਚ ਇਹਨਾਂ ਨੇ ਕੋਈ ਝਗੜਾ ਵਗੈਰਾ ਕੀਤਾ ਅਤੇ ਇਹ 'ਚ ਸੱਟਾਂ ਵਗੈਰਾ ਵੀ ਲੱਗੀਆਂ ਹੋਈਆਂ ਸੀਗੀਆਂ ਇਹਨਾਂ ਦੇ।
ਤੇ ਕੋਈ ਇੰਨੀ ਕੋਈ ਮੇਜਰ ਸੱਟ ਦਿਖਾਈ ਨਹੀਂ ਦੇ ਰਹੀ ਸੀ ਉਸ ਵੇਲੇ। ਤੇ ਇਹਨਾਂ ਨੂੰ ਮੈਂ ਮੈਡੀਕਲ ਕਰਾਉਣ ਨੂੰ ਕਿਹਾ ਸੀ ਵੀ ਆਪਣੀ MLR ਤੁਸੀਂ ਕਰਵਾਓ, ਤੇ ਜਿਸ ਤੋਂ ਉਪਰੰਤ ਵੀ ਜੋ ਬਣਦੀ ਕਾਰਵਾਈ ਹੈ ਕੀਤੀ ਜਾਊਗੀ। ਇਹਨਾਂ ਦਾ ਹਲੇ MLR ਸਾਨੂੰ ਰਿਸੀਵ ਨਹੀਂ ਹੋਈ ਹੈ।
ਇਹਨਾਂ ਦੀ ਲੜਾਈ ਕਿਉਂ ਹੋਈ, ਕਿਸ ਕਾਰਨ ਨੂੰ?
ਇਹਨਾਂ ਦੀ ਜਿਹੜੀ ਲੜਾਈ ਹੋਈ ਹੈ, ਉਹਨਾਂ ਦੇ ਦੱਸੇ ਮੁਤਾਬਕ ਜੋ ਮੈਂ ਪਾਰਟੀਆਂ ਸੁਣੀਆਂ ਨੇ, ਕੋਈ 1000 ਰੁਪਏ ਦਾ ਇਹਨਾਂ ਦਾ DJ ਲਗਾਇਆ ਸੀ ਇਹਨਾਂ ਨੇ ਬਸੰਤ ਪੰਚਮੀ ਦੇ ਉਸ ਉਤਸਵ 'ਤੇ, ਉਹਦੀ ਕੋਈ ਪੇਮੈਂਟ ਵਗੈਰਾ ਡਿਊ ਸੀ ਤੇ ਇੱਕ ਪਾਰਟੀ ਉਹ ਪੇਮੈਂਟ ਮੰਗ ਰਹੀ ਸੀ ਤੇ ਦੂਸਰੀ ਉਹਨੂੰ ਕਹਿੰਦੀ ਵੀ ਨਹੀਂ, ਤੁਹਾਡਾ DJ ਜੋ ਟਾਈਮ ਤੋਂ ਪਹਿਲਾਂ ਬੰਦ ਕਰਤਾ ਸੀ।
ਜੀ।
ਟਾਈਮ ਤੋਂ ਪਹਿਲਾਂ ਬੰਦ ਕਰਨ ਕਰਕੇ ਵੀ ਅਸੀਂ ਤੁਹਾਡੀ ਪੇਮੈਂਟ ਪੂਰੀ ਨਹੀਂ ਕਰਨੀ।
ਦੇਵ ਕੁਮਾਰ ਵੱਲੋਂ ਕਿਹਾ ਜਾਂਦਾ 1500 ਰੁਪਏ ਦਾ ਕੋਈ ਲੈਣ ਦੇਣ ਸੀਗਾ, ਜਿਸ ਕਰਕੇ ਸਿਰ ਸੁਰ ਫਟੇ ਆ।
ਦੇਖੋ, ਜੋ ਵੀ ਕਹਿੰਦੇ ਨੇ ਉਹ ਕਹੀ ਕਹਾਈ ਗੱਲ ਹੈ ਜੀ, ਠੀਕ ਹੈ ਨਾ?
ਜੀ।
ਹਲੇ ਫੈਕਟ ਕੋਈ ਵੈਰੀਫਾਈ ਨਹੀਂ ਹੋਇਆ, 1000 ਹੈ ਕਿ 1500 ਹੈ।
ਹੂੰ।
ਇਹ ਮਤਲਬ ਦੋਨੋਂ ਪਾਰਟੀਆਂ ਕੱਲ੍ਹ ਦਾ ਮੇਰੇ ਕੋਲ ਟਾਈਮ ਲੈ ਕੇ ਗਈਆਂ ਨੇ, ਕੱਲ੍ਹ 3 ਵਜੇ ਦੇ ਕਰੀਬ ਦਾ।
ਜੀ।
ਤੇ ਜਿੱਦਾਂ ਹੀ ਦੋਨੋਂ ਪਾਰਟੀਆਂ ਆਉਂਦੀਆਂ, ਇਨ ਬਿਟਵੀਨ ਉਹਨਾਂ ਦਾ ਮੈਡੀਕਲ ਵੀ ਆ ਜਾਊਗਾ, ਜੋ ਬਣਦੀ ਕਾਰਵਾਈ ਹੈ ਉਹਨਾਂ ਦੇ ਖਿਲਾਫ ਕਰ ਦਿੱਤੀ ਜਾਊਗੀ।
ਇਹਦੇ ਵਿੱਚ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਤੁਹਾਡੇ ਕੋਲ, ਦੇਖਿਆ ਸੱਚਾਈ ਕੀ ਹੈ?
CCTV ਕੈਮਰੇ ਦੀ ਉਹ ਕਹਿ ਰਹੇ ਨੇ ਵੀ ਸਾਡੇ ਕੋਲ ਫੁਟੇਜ ਹੈ,
ਜੀ।
ਪੇਸ਼ ਨਹੀਂ ਕੀਤੀ ਹਲੇ।
ਜੀ।
ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਲੈ ਆਇਓ, ਜੇ ਕੋਈ ਤੁਹਾਡੇ ਕੋਲ ਹੈ ਤਾਂ ਭਾਵੇਂ ਮੈਨੂੰ WhatsApp ਕਰ ਦਿਓ, ਨਹੀਂ ਤਾਂ ਅਦਰਵਾਈਜ਼ ਮੈਨੂੰ ਪੈਨ ਡਰਾਈਵ ਦੇ ਵਿੱਚ ਪਾ ਕੇ ਦਿਓ ਤੇ ਮੈਨੂੰ ਦੱਸ ਦਿਓ ਵੀ ਕਿਹੜੀ ਜਗ੍ਹਾ ਹੈ, ਤੇ ਮੈਂ ਉਸ ਦੇ ਵਿੱਚੋਂ ਆਪਣੇ ਜਿਹੜੀ ਉਹਨਾਂ ਦਾ CDR ਹੈ ਉਹਦੇ ਵਿੱਚੋਂ ਮੈਂ ਖੁਦ ਲੈ ਲੂੰਗਾ।
ਜੀ। ਜੀ। ਤੇ ਦੋਨੋਂ ਪਰਿਵਾਰਾਂ ਨੂੰ ਕੀ ਇਨਸਾਫ ਦਿੱਤਾ ਜਾਊਗਾ ਪੁਲਿਸ ਵੱਲੋਂ?
ਜੋ ਡਾਕਟਰ ਲਿਖੂਗਾ ਉਸ ਮੁਤਾਬਕ ਕਾਰਵਾਈ ਹੋ ਜਾਊਗੀ। ਜਿੰਨੀਆਂ ਸੱਟਾਂ ਜਿਸ ਕਿਸਮ ਦੀ ਲਿਖੀਆਂ ਜਾਣਗੀਆਂ ਉਸ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਜੀ।
ਠੀਕ ਹੈ ਜੀ, thank you.
ਮੈਨੂੰ ਕਰਕੇ ਪਾ ਦੇ।
It's.
ਪੁਲਿਸ ਉਸ ਪਰਿਵਾਰ ਨਾਲ ਗੱਲ ਕੀਤੀ, ਉਹਦੀ ਗੱਲ ਤੁਸੀਂ ਸੁਣੀ। ਉਸ ਤੋਂ ਬਾਅਦ ਦੱਸ ਦਈਏ ਕਿ ਚੌਕੀ ਇੰਚਾਰਜ, ਤਾਜਪੁਰ ਚੌਕੀ ਇੰਚਾਰਜ ਨਾਲ ਗੱਲ ਕੀਤੀ ਇਸ ਦੌਰਾਨ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਦੋਨੋਂ ਪਾਰਟੀਆਂ ਦੀ ਜਿਹੜੀ ਹੈ ਉਹ ਲੜਾਈ 3 ਤਰੀਕ ਦੀ ਰਾਤ ਨੂੰ 12 ਵਜੇ ਤੋਂ ਬਾਅਦ ਹੁੰਦੀ ਹੈ। ਜਿਹੜਾ ਮਾਮਲਾ ਸਾਡੇ ਕੋਲ ਪਹੁੰਚਦਾ ਤਾਂ ਉਸ ਤੋਂ ਬਾਅਦ ਇਸ ਲੜਾਈ ਦੀ ਜਿਹੜੀ ਹੈ ਛਾਨਬੀਨ ਜਾਰੀ। ਹਾਲਾਂਕਿ ਪ੍ਰਸ਼ਾਸਨ ਵੱਲੋਂ ਇਹ ਗੱਲ ਵੀ ਸਾਹਮਣੇ ਰੱਖੀ ਗਈ ਹੈ ਕਿ ਇਸ ਮਾਮਲੇ ਦੌਰਾਨ, ਇਸ ਲੜਾਈ ਦੌਰਾਨ ਕੋਈ ਵੀ ਸੀਸੀਟੀਵੀ ਜਿਹੜੀ ਹੈ ਹਾਲੇ ਤੱਕ ਸਾਹਮਣੇ ਨਹੀਂ ਆਈ, ਕੋਈ ਵੀ DVR ਜਿਹੜਾ ਹਾਲੇ ਤੱਕ ਸਾਹਮਣੇ ਨਹੀਂ ਆਇਆ। ਪਰ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ 1000 ਰੁਪਏ ਦੀ ਲੈਣ ਦੇਣ ਨੂੰ ਲੈ ਕੇ ਜਿਹੜਾ ਇਹ ਮਾਮਲਾ ਵੱਧ ਗਿਆ ਸੀਗਾ, ਜਿਸ ਦੌਰਾਨ ਦੋ ਪਾਰਟੀਆਂ ਦੇ ਵਿੱਚ ਆਪਸੀ ਜਿਹੜੀ ਹੈ ਲੜਾਈ ਹੋ ਗਈ। ਸੋ ਜਿਸ ਕਰਕੇ ਉਹ ਮਾਮਲਾ ਜਿਹੜਾ ਥਾਣੇ ਤੱਕ ਪਹੁੰਚ ਗਿਆ। ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਇਹ ਗੱਲ ਵੀ ਕਹੀ ਗਈ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਿਲਕੁਲ ਇਨਸਾਫ ਦੀ ਜਿਹੜੀ ਮੰਗ ਹੈ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ, ਦੋਨੋਂ ਪਰਿਵਾਰ ਵੱਲੋਂ। ਸੋ ਪ੍ਰਸ਼ਾਸਨ ਵੱਲੋਂ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਜਿਹੜਾ ਦੋਨੋਂ ਪਰਿਵਾਰ ਨੂੰ ਜਿਹੜਾ ਕੀ ਇਨਸਾਫ ਦਿੰਦਾ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਨਾਲ। ਧੰਨਵਾਦ।